ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਤਾਂ ਹਾਂਜੀ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਸ਼ੁਰੂ। ਤੇ ਮੈਂ ਲਾਸਟ ਨਾ ਉੱਤੇ ਵੀਡੀਓ ਪਾਈ ਸੀਗੀ, ਕੀ ਕਹਿੰਦੇ ਆਪਣਾ ਮਹਿਕਪ੍ਰੀਤ ਤੇ ਵੀਡੀਓ ਪਾਈ ਸੀਗੀ, ਤੇ ਉੱਤੇ ਨਾ ਮੈਨੂੰ ਇੱਕ ਕਮੈਂਟ ਆਇਆ ਸੀ, ਮੈਂ ਨਾਲ ਲਗਾਉਂਦੀ, ਕਹਿੰਦਾ ਔਰਤ ਹੀ ਔਰਤ ਦੀ ਦੁਸ਼ਮਣ। ਭਰਾਵਾ, ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਿਉਂ ਤੂੰ ਕੀ ਸੋਚ ਕੇ ਕੀ ਸੋਚ ਕੇ ਕਮੈਂਟ ਕੀਤਾ? ਮਤਲਬ ਔਰਤ ਹੀ ਔਰਤ ਦੀ ਦੁਸ਼ਮਣ। ਮੈਂ ਇਹਨੂੰ ਕੋਈ ਗਾਲ ਕੱਢੀ? ਮੈਂ ਜੇ ਕੀ ਕਰ ਦਿੱਤਾ ਭਰਾਵਾ ਕਿ ਤੂੰ ਇੱਦਾਂ ਦੀ ਲਾਈਨ ਲਿਖ ਦਿੱਤੀ ਹੈ? ਜਾਂ ਤੂੰ ਕੋਈ ਬੜਾ ਮਹਾਨ ਕੰਮ ਕਰ ਰਹੀ ਹੋਵੇ ਨਾ, ਆਪਾਂ ਉਹਨੂੰ ਬੋਲ ਰਹੀ ਹੋਏ ਨਾ, ਫਿਰ ਤਾਂ ਤੂੰ ਕਹਿੰਦਾ ਵੀ ਚੰਗਾ ਲੱਗਦਾ ਹੈ। ਤੂੰ ਚਾਹੁੰਦਾ ਹੈ ਕਿ ਤੇਰੇ ਘਰ 'ਚ ਇੱਦਾਂ ਦੀਆਂ ਔਰਤਾਂ ਹੋਣ ਜਿੱਦਾਂ ਦੀ ਮਹਿਕਪ੍ਰੀਤ ਹੈ? ਔਰਤ, ਪਹਿਲੀ ਗੱਲ ਇੱਕ ਨਾ ਮੈਂ ਸਾਰਿਆਂ ਨੂੰ ਨਾ ਕਲੀਅਰ ਕਰ ਦਿੰਦੀ ਆ ਚੀਜ਼ ਕਿ ਰੋਸਟਿੰਗ ਤੇ ਰਿਐਕਸ਼ਨ ਇੱਕ ਕੰਟੈਂਟ ਹੈ। ਕੰਟੈਂਟ ਦਾ ਮਤਲਬ ਸਮਝਦੇ ਹੋ ਕਿ ਆਪਾਂ ਇੱਕ ਚੀਜ਼ ਕ੍ਰੀਏਟ ਕਰਦੇ ਹਾਂ ਜਿਹਦੇ ਆਪਾਂ ਥੋੜੀਆਂ ਥੋੜੀਆਂ ਚੀਜ਼ਾਂ ਇੱਧਰੋਂ ਉੱਧਰੋਂ ਚੱਕ ਕੇ ਆਪਣਾ ਇੱਕ ਵੀਡੀਓਜ਼ ਬਣਾਉਂਦੇ ਹਾਂ, ਠੀਕ ਹੈ? ਉਹਦੇ ਲਈ ਸਾਨੂੰ ਮਿਹਨਤ ਲੱਗਦੀ ਹੈ। ਸੇਮ ਫਿਰ ਕਹਿੰਦੇ ਅੱਛਾ ਤੁਸੀਂ ਆਪ ਦਾ ਕੰਟੈਂਟ ਕਿਉਂ ਨਹੀਂ ਲੈ ਕੇ ਆਉਂਦੇ, ਆਪ ਦਾ ਕੁਝ ਦਿਖਾਓ ਨਾ। ਕੀ ਦਿਖਾਈਏ ਤੁਹਾਨੂੰ ਹੁਣ? ਮੈਂ ਕੀ ਹੋਮ ਟੂਰ ਕਰਾਵਾਂ ਕਿ ਸਾਰੇ ਇੱਕੋ ਹੀ ਕੰਮੀ ਲੱਗ ਜਾਣ? ਤੇ ਇਦਾਂ ਦੇ ਵੀ ਕੱਲ ਨੂੰ YouTube ਵੀ ਆ ਕੇ ਕਹਿ ਦੇਵੇ ਤੁਸੀਂ ਆਪਣੀ ਐਪ ਬਣਾਓ, ਉਹਦੇ ਤੇ ਵੀਡੀਓ ਪਾਓ, ਸਾਡੀ ਐਪ ਤੇ ਵੀਡੀਓ ਨਹੀਂ ਬਣਾਈ। ਇਦਾਂ ਨਾ ਨੌਨਸੈਂਸ ਦੀਆਂ ਗੱਲਾਂ ਨਾ ਕਰਿਓ, ਕੰਟੈਂਟ ਨੂੰ ਇੱਕ ਕੰਟੈਂਟ ਦੀ ਤਰ੍ਹਾਂ ਲਿਆ ਕਰੋ। ਤੇ ਬਸ ਮੈਂ ਤੁਹਾਨੂੰ ਇੰਨਾ ਕੀ ਜਵਾਬ ਦੇਣਾ ਸੀਗਾ। ਤੇ ਬਾਕੀ ਦੁਸ਼ਮਣ ਵਾਲੀ ਗੱਲ ਤਾਂ ਬਸ ਤੂੰ ਸਵਾਈ ਪਾ ਦਿੱਤੀ।
ਨਿਕਲ ਅਰੇ ਨਿਕਲ।
ਤੇ ਮੈंने ਕਿਹਾ ਬੱਚਿਆਂ ਦਾ ਸੀਜ਼ਨ ਚੱਲਿਆ ਹੋਇਆ ਏ ਤੇ ਮੁਬਾਰਕਾਂ ਦਿੰਨੇ ਆ ਜਰਾ ਕੁ, ਆਜੋ।
ਨੀ ਪੁੱਤ ਭਾਵੇਂ ਪਹਿਲਾਂ ਮੰਮੀ ਕਹਦੇ ਧੀ ਤਾਂ ਡੈਡਾ ਹੀ ਆਖੂਗੀ। ਹਾਏ ਜੇ ਤੂੰ ਮੈਨੂੰ ਕਰੇ ਗੁੱਸਾ, ਤੈਨੂੰ ਟੇਢਾ ਟੇਢਾ ਚਾਕੂ। ਧੀਆਂ ਪੁੱਤ ਨੇ ਮਿੱਠੜੇ ਮੇਰੇ, ਮੇਰਾ ਵਾਹਿਗੁਰੂ ਸਭ ਨੂੰ ਦੇਵੇ। ਮੈਂ ਇੰਨੇ
ਹਾਂ, ਤੇ ਇਹ ਹੈ ਨਬੂ, ਸਭ ਨੂੰ ਪਤਾ ਹੀ ਹੈ। ਹਾਂ, ਦੰਦਲੋ ਸਭ ਨੂੰ ਪਤਾ ਹੈ ਨਾ, ਬਸ ਅਮ ਸਭ ਨੂੰ ਪਤਾ ਹੀ ਦੰਦਲੋ ਐ ਪਤਾ ਹੈ ਨਾ। ਇਹਨਾਂ ਦੇ ਘਰ ਪਤਾ ਨਹੀਂ ਮੁੰਡਾ ਹੋਇਆ, ਕੁੜੀ ਹੋਇਆ, ਜੋ ਵੀ ਹੋਇਆ। ਸੋ ਇਹਨਾਂ ਦੇ ਘਰ ਆ ਗਿਆ ਇੱਕ ਨਵਾਂ ਕੰਟੈਂਟ। ਕਾਫੀ ਟਾਈਮ ਤੋਂ ਇਹਨਾਂ ਦੇ ਬਲੌਗ ਵੈਸੇ ਡਾਊਨ ਚੱਲ ਰਹੇ ਸੀ, ਤਾਂ ਹੁਣ ਇਹਨੂੰ ਹਾਈਪ ਮਿਲ ਜਾਣੀ ਹੈ ਕਿਉਂਕਿ ਆ ਗਿਆ ਕੰਟੈਂਟ। ਆਈ ਤਾਂ ਇਹਨਾਂ ਨੂੰ ਚਾਹੀਦਾ ਸੀਗਾ ਜਦੋਂ ਵਿਆਹ ਵਾਲਾ ਇੱਕ ਹੁੰਦਾ ਨਾ ਕਿ ਵਿਆਹ ਇੱਕ ਨਵਾਂ ਟ੍ਰੈਂਡ ਜਿਹਾ ਹੁੰਦਾ, ਲੋਕੀ ਦੇਖਦੇ, ਜਿਵੇਂ ਮਹਿਕਪ੍ਰੀਤ ਦਾ ਹੁਣ ਚੱਲਿਆ ਪਿਆ ਏ। ਤੇ ਇੱਕ ਟਾਈਮ ਤੇ ਅੱਗੇ ਲੋਕੀ ਬੋਰ ਹੋ ਜਾਂਦੇ ਕਿ ਬਸ ਹੁਣ ਹਨਾ ਆਪਾਂ ਕਿੰਨਾ ਕਿੰਨਾ ਦਾ ਹੁਣ ਵਿਆਹ ਵਾਲਾ ਦੇਖੀ ਜਾਣਾ। ਫੇਰ ਆਂਦੀ ਹੈ ਬੱਚਾ, ਫੇਰ ਆਂਦਾ ਬੱਚੇ ਦਾ ਕੰਟੈਂਟ ਹੈ, ਪਤਾ ਇਹ ਲੌਂਗ ਟਰਮ ਚੱਲਣ ਵਾਲਾ ਹੈ। ਤੇ ਮੁਬਾਰਕਾਂ ਬਾਈ ਸਾਡੀ ਤਰਫ ਤੋਂ ਵੀ। ਤੇ ਸੌਰੀ, ਤੇ ਮੈਂ ਕਿਹਾ ਇਹਦੇ ਵਿੱਚ ਉਹ ਦੀਪ ਲਾਂਤੀ ਵੀ ਕਿਵੇਂ ਪਿੱਛੇ ਰਵੇ, ਕਿਉਂਕਿ ਲੋਕੀ ਨਾ ਥੋੜੇ ਅਫੈਂਡ ਹੋ ਜਾਂਦੇ, ਕਹਿੰਦੇ ਦੀਪ ਸਰਦਾਰਨੀ ਨਹੀਂ ਬੋਲਣਾ, ਕਿਉਂਕਿ ਸਰਦਾਰਾਂ ਵਾਲੇ ਦੇ ਕੋਈ ਕੰਮ ਨਹੀਂ ਹੈ। ਇਸ ਕਰਕੇ ਦੀਪ ਲਾਂਤੀ ਆਪਾਂ ਬੋਲ ਦਿੰਦੇ ਆ ਕਿ ਉਹ ਕਿਵੇਂ ਪਿੱਛੇ ਰਹਿ ਜੇ। ਮਰਜਾਣੀ ਨੇ ਕੀ ਕੀਤਾ, ਇੱਕ ਰੀਲ ਪਾਈ, ਮੈਂ ਤੁਹਾਨੂੰ ਰੀਲ ਦਿਖਾਉਣੀ ਹੈ।
ਤਾਂ ਹੁਣ ਵਾਲਾ ਬੇਬੀ ਬਾਹਲਾ ਲੱਕੀ ਹੋਊਗਾ, ਮੈਂ ਉਹਦੇ ਉੱਤੋਂ ਸਾਰਾ ਕੁਝ ਦੇਖੀ ਵਾਰਦਾ। ਕਿਸੇ ਚੀਜ਼ ਦੀ ਨੀ ਕਮੀ ਐਸੀ ਨੀ ਕਰਾਉਣੀ ਆ, ਉਹਨੂੰ ਪਤਾ ਲੱਗੂ ਬਾਪੂ ਦੇ ਪਿਆਰ ਦਾ। I'm sure ਉਹਨੂੰ ਮਾਂ ਦਾ ਪਿਆਰ ਜੰਮ ਕੇ।
ਅੱਛਾ, ਇਹਨੇ ਰੀਲ ਪਾਈ, ਇਹਨੇ ਤੇ ਲਿਖਿਆ ਕਿ ਹੁਣ ਦੋ ਤੋਂ ਹੋ ਗਏ, ਹੋ ਜਾਣਾ ਆਪਾਂ ਤਿੰਨ, ਹਨਾ, ਇਹਦਾ ਗਾਣੇ ਦਾ ਲਿਖਿਆ। ਤੇ ਇਹਨੇ ਬਲੌਗ ਵਿੱਚ ਵੀ ਗਿਆ ਸਾਡੀ ਝੋਲੀ ਭਰ ਗਈ ਦਾ। ਇਹਦਾ ਬਲੌਗ ਖੋਲ ਕੇ ਮੈਂ ਦੇਖਿਆ, ਮੈਂ ਇਹਦਾ ਬਲੌਗ ਇਸ ਕਰਕੇ ਲਗਾ ਰਹੀ ਕਿ ਕੁਝ ਨਹੀਂ ਸੀਗਾ, ਗੁਆਂਢੀਆਂ ਦੇ ਪਤਾ ਨਹੀਂ ਕਿਤੇ ਨਿਆਣਾ ਹੋਇਆ ਸੀਗਾ, ਉੱਥੇ ਗਈ ਸੀਗੀ। ਤੇ ਪਤਾ ਇਹ ਇਦਾਂ ਦੀ ਚੀਜ਼ ਹੁੰਦੀ ਹੈ ਨਾ, ਇਹਨੂੰ ਤਾਂ ਵੈਸੇ ਛੁਪਾ, ਜਿੰਨਾ ਤੁਸੀਂ ਲੁਕਾ ਕੇ ਰੱਖੋ।
ਇਹ ਰੱਬ ਦੀ ਇਹ ਜਿਹੀ ਦੇਣ ਹੈ ਨਾ ਕਿ ਬਹੁਤ ਧੰਨ ਕਿਸਮਤ ਵਾਲਾ ਬੰਦਾ ਹੁੰਦਾ ਜਿਹਨੂੰ ਇਹ ਸਾਰਾ ਕੁਝ ਨਸੀਬ ਹੁੰਦਾ ਏ। ਸੋ ਮੈਂ ਵੀ ਉਹਨਾਂ ਚੋਂ ਇੱਕ ਹੈ। ਤਾਂ ਇਹਨਾਂ ਚੀਜ਼ਾਂ ਨੂੰ ਜਿੰਨਾ ਹੋ ਸਕੇ ਨਾ ਉਹਨਾਂ ਪਰਦੇ ਵਿੱਚ ਰੱਖਿਆ ਕਰੋ, ਪਰ ਨਹੀਂ, ਤੁਸੀਂ ਤਾਂ ਆ ਕੇ ਰੋਲਾ ਪਾਣਾ। ਤੇਰੇ ਤਾਂ ਹੈ ਵੀ ਨਹੀਂ ਹੈ ਮੇਰੇ ਹਿਸਾਬ ਨਾਲ ਕੁਝ ਵੀ, ਤੂੰ ਲੋਕਾਂ ਦੇ ਲੈਣੇ ਚੱਕ ਚੱਕ ਕੇ ਦਿਖਾਈ ਜਾਂਦੀ ਹੈ। ਫਿਰ ਤੈਨੂੰ ਹੁਣ ਦੀਪ ਲਾਹਨਤੀ ਨਾ ਕਹੀਏ ਤਾਂ ਹੁਣ ਤੈਨੂੰ ਕੀ ਦੀਪ ਸਰਦਾਰਨੀ, ਕਿਉਂਕਿ ਜਦੋਂ ਵੀ ਤੇਰੇ ਤੇ ਆਪਾਂ ਵੀਡੀਓ ਪਾਉਂਦੇ ਆ ਨਾ ਤਾਂ ਸਾਨੂੰ ਸਾਰੇ ਕਹਿੰਦੇ ਕਿ ਯਾਰ ਇਹਨੂੰ ਸਰਦਾਰਨੀ ਇਹ ਡਿਜ਼ਰਵ ਨਹੀਂ ਕਰਦੀ, ਤੇ ਤੁਸੀਂ ਦੀਪ ਸਰਦਾਰਨੀ ਇਹਨੂੰ ਵਾਰ-ਵਾਰ ਨਾ ਬੋਲਿਆ ਕਰੋ। ਸੋ that's why ਜਾਂ ਤਾਂ ਆਪਣਾ ਨਾਮ ਚੈਨਲ ਦਾ ਚੇਂਜ ਕਰ ਲੈ, ਠੀਕ ਹੈ, ਤੇ ਜਾਂ ਤਾਂ ਫਿਰ ਆਪਾਂ ਤੈਨੂੰ ਫਿਰ ਇਦਾਂ ਬੋਲਾਂਗੇ, ਫਿਰ ਤੂੰ ਕਹਿਣਾ ਕਿ ਮੈਨੂੰ ਇਦਾਂ ਬੋਲਦੇ, ਤੂੰ ਮਿੰਟ ਵਿੱਚ ਫਿਰ ਤੂੰ ਮੈਸੇਜ ਕਰਨ ਬਹਿ ਜਾਂਦੀ ਹੈ। ਤਾਂ ਬੈਟਰ ਹੈ ਕਿ ਤੂੰ ਆਪਣਾ ਨਾਮ ਹੀ ਚੇਂਜ ਕਰ ਲੈ। ਜੇ ਤੈਨੂੰ ਥੋੜੀ ਜਿਹਾ ਵੀ ਕੋਈ ਉਹ ਹੈ ਨਾ ਹੋਵੇ, ਮਤਲਬ ਥੋੜਾ ਬਹੁਤਾ ਸ਼ੱਕ ਹੋ ਗਈ, ਪਤਾ ਨਹੀਂ ਆਪਣੇ ਵੱਲੋਂ ਬੋਲਦੇ ਰਹਿੰਦੇ ਕੁਛ, ਇੱਕ ਕੰਮ ਕਰੀ, ਆਪਣਾ ਕਮੈਂਟ ਬਾਕਸ ਔਨ ਕਰਦੀ, ਤੈਨੂੰ ਆਪਣੇ ਆਪ ਪਤਾ ਲੱਗ ਜਾਊਗਾ।
शाबाश बेटा।
ਪ੍ਰੋਸੈਸ ਚੱਲਦਾ ਪਿਆ ਤੇ ਅਸੀਂ ਨੇ ਇਹਨਾਂ ਕੋਲੋਂ ਡਾਕੂਮੈਂਟਸ ਜਿਹੜਾ ਅਸੀਂ ਹੋਮ ਦੇਖਿਆ ਤੇ ਗਾਇਸ ਜਲਦੀ ਤੁਹਾਨੂੰ ਰਿਵੀਲ ਕਰ ਦਿਆਂਗੇ ਸਾਰਾ ਕੁਝ। ਹਾਂਜੀ, ਵੀ ਅਸੀਂ ਕਿਹੜਾ ਘਰ ਲੈ ਰਹੇ ਹਾਂ, ਸਾਰਾ ਕੁਝ ਜਲਦੀ ਰਿਵੀਲ ਕਰ ਦਾਂਗੇ। ਬਣੇ ਰਹੋ ਸਾਡੀ ਜਰਨੀ ਦੇਖਣ ਲਈ ਗਾਇਸ। ਤੇ ਬਸ ਸਾਡਾ ਲੋਨ ਦਾ ਪ੍ਰੋਸੈਸ ਸਾਰਾ ਕੁਝ ਡਾਕੂਮੈਂਟਸ ਵਗੈਰਾ ਨਾ ਫਾਈਨਲਾਈਜ਼ ਹੋ ਜਾਣ, ਫਿਰ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਥੋੜਾ ਕਰਾਉਣਾ ਪਊਗਾ ਰੈਨੋਵੇਟ ਕਿਉਂਕਿ ਉਹ ਬਣਿਆ ਹੋਇਆ ਹੈ ਤੇ ਗਾਇਸ ਥੋੜਾ ਰੈਨੋਵੇਟ ਕਰਾਉਣਾ ਪਏਗਾ। ਤੁਹਾਨੂੰ ਆਫਟਰ ਤੇ ਬਿਫੋਰ ਦੀ ਲੁੱਕ ਵੀ ਦਿਖਾਵਾਂਗੇ ਤੇ ਆਪਾਂ ਥੱਲੇ ਖੋਲਾਂਗੇ ਉਹਦੀ ਸ਼ਾਪ ਤੇ ਉੱਪਰ ਅਸੀਂ ਰਹਾਂਗੇ ਤਾਂ ਕਿ ਸਾਡੇ ਦੋਨੋਂ ਕੰਮ ਸੈਟਲ ਹੋ ਜਾਣ, ਕਿਉਂਕਿ ਮੇਰਾ ਔਖਾ ਹੋ ਜਾਂਦਾ ਗਾਇਸ ਫਿਰ ਅਸੀਂ ਦੁਕਾਨ ਤੇ ਹੁੰਦੇ ਤੇ ਫਿਰ ਤਾਂ ਕਰਕੇ ਆਪਾਂ ਸੋਚ ਰਹੇ ਕਿ ਥੱਲੇ ਇਦਾਂ ਦੁਕਾਨ ਖੋਲੀਏ ਤੇ ਉੱਪਰ ਮੈਂ ਹੋਵਾਂ ਤਾਂ ਕਿ ਇਹ ਆਪਦਾ ਆਰਾਮ ਨਾਲ ਬੇਫਿਕਰ ਹੋ ਕੇ ਕੰਮ ਕਰ ਸਕੋ। ਤੇ ਇਦਾਂ ਫਿਰ ਵਿਚਾਰੇ ਵਿਚਾਰਿਆਂ ਨੂੰ ਟੈਨਸ਼ਨ ਰਹਿੰਦੀ ਆ ਵੀ ਮੈਂ ਟਾਈਮ ਨਾਲ ਘਰ ਜਾਣਾ, ਮੈਂ ਘਰ ਇਕੱਲੀ ਹੁੰਦੀ ਆ, ਤਾਂ ਕਰਕੇ ਆਪਾਂ।
ਨਾ ਕੱਲੀ ਹੁੰਨੀ ਆ ਘਰ 'ਚ, ਤੈਨੂੰ ਚੋਰ ਆ ਜਾਂਦੇ। ਉਹ ਵੀ ਔਰਤਾਂ ਹੈਗੀਆਂ ਘਰਾਂ 'ਚ ਜਿਨ੍ਹਾਂ ਦੇ ਮਤਲਬ ਘਰ ਵਾਲੇ ਬਾਹਰ ਰਹਿੰਦੇ ਐ, ਤੁਹਾਨੂੰ ਪਤਾ ਹੀ ਹੈ ਜਿੱਦਾਂ ਮੁਸਲਿਮ ਕੰਟਰੀ 'ਚ ਰਹਿੰਦੇ ਆ ਨਾ, ਨਹੀਂ ਜਾ ਸਕਦੀਆਂ, ਉਹ ਵੀ ਵਿਚਾਰੀਆਂ ਘਰਾਂ 'ਚ ਇਕੱਲੀਆਂ ਰਹਿੰਦੀਆਂ। ਤੇ ਗਾਈਜ਼ ਕਿਆ ਹੁਣ ਆਪਾਂ ਗੋ ਫੰਡ 'ਚ ਲਈਏ? ਮੈਂ ਰੈਨੋਵੇਸ਼ਨ, ਅਜੇ ਤੱਕ ਮਕਾਨ ਲਿਆ ਨਹੀਂ, ਲੋਨ ਹੋਇਆ ਨਹੀਂ, ਕੁਛ ਨਹੀਂ, ਪਹਿਲਾਂ ਹੀ ਆ ਕੇ ਮੈਂ ਤੁਹਾਨੂੰ ਨਾ ਹੋਮ ਟੂਰ ਕਰਾਉਂਗੀ, ਠੀਕ ਹੈ, ਪਰ ਮੈਨੂੰ ਰੈਨੋਵੇਟ ਕਰਾਉਣਾ ਪੈਣਾ ਹੈ। ਤੇ ਹੁਣ ਕੀ ਗਾਈਜ਼ ਗੋ ਫੰਡ ਚਲਾਣ? ਉਹ ਤਾਂ ਪਿੱਛੇ ਜੀ ਮੈਂ ਤੇਰੇ ਤੇ ਵੀਡੀਓ ਪਾਇਆ, ਉਦੋਂ ਤੋਂ ਤੂੰ ਪੈਸੇ ਮੰਗਦੀ ਸੀਗੀ ਹੈ, ਮੈਂ ਥਾਰ ਲੈਣੀ, ਮੈਂ ਇਹ ਕਰਨਾ, ਮੈਂ ਉਹ ਕਰਨਾ, ਮੈਂ ਘਰ ਲੈਣਾ, ਸਾਡੀ ਹੈਲਪ ਕਰੋ, ਤੁਹਾਡੇ ਕਰਕੇ ਲੈ। ਇੰਨੀ ਜਲਦੀ ਗਾਈਜ਼ ਨੇ ਹੈਲਪ ਕਰ ਦਿੱਤੀ ਯਾਰ, ਕਮਾਲ ਹੈ ਗਾਈਜ਼, ਤੁਸੀਂ ਬੜੀ ਚੋਰੀ ਚੋਰੀ ਹੈਲਪ ਕਰਾਂਦੇ, ਸਾਨੂੰ ਪਤਾ ਤੱਕ ਨਹੀਂ ਲੱਗਣ ਦਿੰਦੇ। ਤੁਸੀਂ ਕਦੋਂ ਹੈਲਪ ਕਰਕੇ ਆ ਗਏ ਇਹਦੀ? ਘਰ ਅਗਲੀ ਨੇ ਲੈਣ ਲੱਗ ਪਈ ਹੈ। ਹੋਰ ਦੱਸੋ, ਹੋਰ ਕੀ ਭਾਲਦੇ ਤੁਸੀਂ? ਇਦਾਂ ਹੀ ਥੋੜੀ ਬਲੌਗਰ ਫਿੱਟੀ ਫਿਰਦੇ ਐ। ਨਾਲੇ ਨਾ ਇੱਕ ਚੀਜ਼ ਹੋਰ ਕਮਲੀਏ, ਇਦਾਂ ਦੇ ਸੋਹਣੇ ਸੋਹਣੇ ਹੇਅਰ ਸਟਾਈਲ ਤੇ ਮੇਕਅਪ ਨਾ ਕਰਿਆ ਕਰ, ਪਤਾ ਪੰਜਾਬ ਦੀਆਂ ਕੁੜੀਆਂ ਦਾ ਜਲ ਜਲ ਕੇ ਖੂਨ ਸੁੱਕ ਗਿਆ ਹੈ।
ਅੱਛਾ।
ਇੱਕ ਨਾ ਟਾਈਮ ਹੁੰਦਾ ਸੀਗਾ ਤਾਂ ਲੋਕੀ ਕਹਿੰਦੇ ਸੀਗੇ ਵੀ ਅੰਗੇਜਮੈਂਟ ਜਦੋਂ ਕਰ ਦਿੱਤੀ ਨਾ ਤਾਂ ਇੱਕ ਸਾਲ ਦੇ ਵਿੱਚ ਵਿੱਚ ਨਾ ਵਿਆਹ ਕਰ ਦੋ, ਹਨਾ, ਬਹੁਤਾ ਟਾਈਮ ਲੰਬੀ ਅੰਗੇਜਮੈਂਟ ਨਹੀਂ ਰੱਖਣੀ ਚਾਹੀਦੀ ਹੈ। ਇਦਾਂ ਹੁੰਦਾ ਸੀ, I think ਹੁਣ ਵੀ ਕਈ ਘਰਾਂ ਦੇ ਵਿੱਚ ਹੁੰਦਾ ਹੁਣ ਇਦਾਂ ਦਾ। ਪਰ ਸੋਨੂ ਕੌਰ ਨੇ ਪੂਰਾ, ਮੈਂ ਕਹਿੰਦੀ ਆ, ਪਾਸਾ ਹੀ ਪਲਟਤਾ। ਮੈਡਮ ਜੀ ਅੰਗੇਜਮੈਂਟ ਐਨੀਵਰਸਰੀ ਦਾ ਕੇਕ ਕੱਟ ਰਹੇ, ਮੈਂ ਕਿਹਾ ਕੇਕ ਨਹੀਂ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਏ। ਚਲੋ ਆ ਜਾਓ ਪਹਿਲਾਂ ਮੈਡਮ ਜੀ ਦਾ ਹੈਪੀ ਅੰਗੇਜਮੈਂਟ ਐਨੀਵਰਸਰੀ ਕਿਆ ਏ।
ਕਮਲੀਓ, ਸਾਰੀਆਂ ਜਣੀਆਂ ਪੰਜ ਸੱਤ ਜਣੀਆਂ ਤੁਸੀਂ ਘਰ 'ਚ ਰਹਿੰਦੀਆਂ ਹੈ, ਤੁਹਾਨੂੰ ਸਾਰਾ ਦਿਨ ਲੂਰ ਲੱਪਰ ਲੂਰ ਲੱਪਰ ਲੂਰ ਲੱਪਾ ਕਰਦੀਆਂ ਰਹਿੰਦੀਆਂ ਹੈ। ਆ ਫਰਿੱਜ ਨੂੰ ਵਿਚਾਰੇ ਨੂੰ ਥੋੜਾ ਜਿਹਾ ਸਾਫ਼ ਕਰਕੇ, ਜੰਗ ਲੱਗਿਆ ਪਿਆ ਵਿਚਾਰਾ ਅੰਦਰ, ਮਤਲਬ ਕਿ ਨਾ ਵੀ ਪੂਰੇ ਬਰਾਊਨ ਕਲਰ ਹੋਇਆ ਪਿਆ, ਯੈਲੋ ਕਲਰ ਦਾ ਪਤਾ ਨਹੀਂ ਕੀ ਕੀ ਗਿਰਾਇਆ ਪਿਆ। ਫਿਰ ਜਦੋਂ ਅਸੀਂ ਇੱਥੇ ਬੋਲਦੇ ਫਿਰ ਤੇ ਤੁਹਾਨੂੰ ਬੜੀ ਲੱਗੀ, ਤੁਸੀਂ ਜਾ ਕੇ ਕਰਿਆ, ਤੁਸੀਂ ਜਾ ਕੇ- ਭਾਈ ਹੁਣ ਸਾਨੂੰ ਫਰਿੱਜ ਦਿਖਾਓਗੇ ਅਸੀਂ ਤਾਂ ਬੋਲਾਂਗੇ। ਹੁਣ ਅਸੀਂ ਤਾਂ ਆਪਣੇ ਫਰਿੱਜ ਤੁਹਾਨੂੰ ਦਿਖਾਉਂਦੇ ਨਹੀਂ ਹੈ, ਭਾਵੇਂ ਸਾਫ਼ ਹੋਣ ਗੰਦੇ ਹੋਣ, ਤੁਹਾਨੂੰ ਕੀ ਪਤਾ।
ਠੀਕ ਠਾਕ ਜੋ ਇੰਨਾ ਕਿਸੇ ਮੇਰੇ ਕੋਲ ਤੇ ਯਾਰ। ਫਿਰ ਆਪਾਂ ਵੀ ਚਲਾਵਾਂਗੇ।
ਇਹਦਾ ਤੇ ਚਿੱਟੇ ਚਿੱਟੇ ਦੰਦ ਕੱਢਦੀ ਹੈ। ਕੇਕ ਲੈ ਕੇ ਆਈ ਸਪੈਸ਼ਲੀ ਨਾ ਆ ਕੇ ਘਰ ਜਵਾਈ ਬਣਾ ਲਿਆ ਵਿਆਹ ਤੋਂ ਪਹਿਲੇ ਹੀ। ਮੈਂ ਨਾ ਕਦੇ ਬੰਦਾ ਆਪਣੇ ਘਰ ਨਹੀਂ ਦੇਖਿਆ, ਜਦੋਂ ਵੀ ਦੇਖਿਆ ਮੈਂ ਇਹਨਾਂ ਦੇ ਹੀ ਘਰ ਦੇਖਿਆ ਬੈਠਾ ਹੋਇਆ। ਇਹ ਮੈਨੂੰ ਲੱਗਦਾ ਨਹੀਂ ਆਪਣੇ ਘਰ ਵਗੈਰਾ ਜਾਂਦਾ ਹੋਣਾ ਹੈ।
सब क्या देखना पड़ रहा है, अच्छा है मैं अंधा हूँ।
ਗੱਲ ਹੋਈ ਥੋੜੀ ਦੇਰ ਦੀ ਬਣ ਗਈ ਹੈ। ਆਂਦੀ ਆ ਗਿਆ ਹੈ।
ਖਾ ਲੋ ਯਾਰ ਫਿਰ ਕੇਕ। ਕੌਣ ਹੁੰਦਾ ਕੇਕ ਖਾ ਮੈਂ ਤਾਂ ਕੇਕ ਖਾਣਾ ਜੀ।
ਸੋਨੂ ਨੂੰ ਹੈ ਲੋਕਾਂ ਨੂੰ ਜੱਜ ਕਰਦੀ ਹੈ, ਹੈ ਕੁੜੀਆਂ ਨੂੰ ਕਹਿੰਦੀ ਹੈ ਜੀਨਾਂ ਪੈਂਟਾਂ ਪਾਈਆਂ, ਟੌਪ ਪਾਇਆ, ਇਹ ਕੀਤਾ ਹੈ, ਉਹ ਕੀਤਾ ਹੈ। ਕਮ ਸੇ ਕਮ ਉਹ ਮੁੰਡਿਆਂ ਨੂੰ ਤਾਂ ਨਹੀਂ ਨਾ ਏਦਾਂ ਘਰੇ ਬਿਠਾਉਂਦੀਆਂ। ਆ ਤੂੰ ਕੀ ਕੀ ਕੰਮ, ਇਹਨੇ ਅਲੱਗ ਹੀ ਟ੍ਰੈਂਡ ਚਲਾਤਾ ਹੋਇਆ। ਉਹ ਲੋਕੀ ਇਹਨਾਂ ਨੂੰ ਕਹਿੰਦੇ ਇਨਫਲੂਐਂਸਰ, ਇਨਫਲੂਐਂਸ ਹੁੰਦੇ ਆ। ਔਰ ਬੰਦੀ ਮੈਂ ਕਹਿੰਦੀ ਹਾਂ ਐਡ ਕਰਨ ਦਾ ਮੰਗਦੀ ਪੱਚੀ ਪੱਚੀ ਹਜ਼ਾਰ ਰੁਪਇਆ, ਪੱਚੀ ਹਜ਼ਾਰ। ਫਰਿੱਜ ਮੰਗ ਲਈ ਅਗਲੀ ਵਾਰ ਕਿਸੇ ਕੋਲੋਂ, ਦਸ ਪੰਦਰਾਂ ਹਜ਼ਾਰ ਦਾ ਆ ਜਾਣਾ, ਪੱਚੀ ਹਜ਼ਾਰ ਮੰਗਣ ਦੀ ਬਜਾਏ। ਕਮ ਸੇ ਕਮ ਘਰ 'ਚ ਕੋਈ ਚੀਜ਼ ਤਾਂ ਬਣੂਗੀ। ਪਤਾ ਨਹੀਂ ਪੱਚੀ ਹਜ਼ਾਰ ਆ ਹੀ ਲਈ ਜਾਂਦਾ ਮੈਨੂੰ, ਇਹਨੂੰ ਤਾਂ ਫ੍ਰੀ 'ਚ ਮਿਲੀ ਹੋਈ ਹੈ ਕਮਾਉਣ ਵਾਲੀ, ਲੱਗਿਆ ਹੋਇਆ ਉਹਨੂੰ ਯੂਜ਼ ਕਰਨ। ਸੋ ਇਦਾਂ ਦੇ ਨਖਿੱਧ ਲੋਕੀ ਜਿਹੜੇ ਹੁੰਦੇ, ਦੀਦੀ ਜੀ ਹੈਪੀ ਇੰਗੇਜਮੈਂਟ ਐਨੀਵਰਸਰੀ, ਵਾਓ ਜੀਜੂ ਜੀ ਨੇ ਤੈਨੂੰ ਕੀ ਗਿਫਟ ਦਿੱਤਾ, ਨਿੱਬੇ ਕਿਸੇ ਥਾਂ ਦੇ। ਅੱਗੇ ਦੇਖੋ ਇਹਨਾਂ ਦੀ ਗਿਫਟ।
ਮੈਂ ਕਿਹਾ ਹਾਂ, ਕਹਿੰਦਾ ਲੇਟ ਆਉਣ ਵਾਲੇ ਫਿਰ ਕੀ ਹੋ ਗਿਆ? ਕੀ ਜਾਈ ਕਿੱਦਾਂ ਇੱਧਰ ਹੀ ਹੈ?
ਹਾਂ।
ਮਾੜਾ ਜਿਹਾ ਦੇਖ ਕੇ ਆਉਂਦੇ ਸ਼ੀਸ਼ੇ 'ਚ ਕਿਵੇਂ ਲੱਗਦੀ ਆ।
ਹੈਂ।
ਉਹ ਘਾੜ ਲੱਗਦੀ ਆ ਨਾ ਓਏ।
ਵਧੀਆ ਲੱਗਦੀ ਹੈ।
ਹਾਂ, ਸਾਡੇ ਮਨ ਕਰਕੇ ਘਾੜ ਵਾਲੇ ਵੀਡੀਓ ਦੇਖੀ ਗੱਡੀ ਖੜੀ ਲੱਗਦੀ ਹੁਣ। ਓਕੇ, ਤੇ ਜਿਹੜੇ ਰਾਣੀ ਸਿੰਘ ਨੇ ਦੇਖੀ ਚੱਲੇ ਉਹ ਬੜੀ ਧੱਕ ਪਾਉਣਗੇ। ਕਿਹਨ ਲੱਗਿਆ ਪਚਾਸ ਤੋਂ ਲਾ ਹੁਣ।
ਚਾਂਦੀ ਦੀ ਚੇਨ ਗਿਫਟ ਕੀਤੀ ਹੈ ਸੋਨੂ ਨੇ, ਗਿਫਟ ਤੇ ਗਿਫਟ ਦਿੱਤਾ, ਮਤਲਬ ਚਾਂਦੀ ਦੀ ਚੇਨ ਇਹਨੂੰ ਗਿਫਟ ਕੀਤੀ ਹੈ। ਮੈਂ ਤਾਂ ਕਈ ਵਾਰ ਸੋਚਦੀ ਹਾਂ ਇਹਦੀ ਤਾਂ ਫ੍ਰੀ ਚ ਲੋਟਰੀ ਲੱਗੀ ਹੋਈ ਹੈ, ਨਾ ਇਹ ਕੋਈ ਕੰਮ ਕਰਦਾ, ਠੀਕ ਹੈ, ਨਾ ਇਹਨੂੰ ਕੋਈ ਜ਼ਰੂਰਤ ਹੈ ਕੰਮ ਕਰਨ ਦੀ, ਕਿਉਂਕਿ ਇਹਨੇ ਲੱਭੀ ਹੋਈ ਹੈ ਕੁੜੀ ਜਿਹੜੀ ਕੰਮ ਕਰਦੀ ਹੈ। ਕਿੱਡਾ ਬੇਸ਼ਰਮ ਬੰਦਾ ਹੈ, ਮੈਂ ਜ਼ਿੰਦਗੀ 'ਚ ਇਹੋ ਜਿਹਾ ਬੇਸ਼ਰਮ ਬੰਦਾ ਨਹੀਂ ਦੇਖਿਆ। ਇਹਦੇ ਇੱਕ ਤਾਂ ਉਹ ਹੁੰਦਾ ਨਾ ਕਿ ਬਲੋਗਰਾਂ ਨੂੰ ਕਹਿੰਦੇ ਜਨਾਨੀ ਦੀ ਕਮਾਈ ਖਾਣੇ ਵਾਲੇ, ਇਹ ਪਹਿਲਾ ਇਹੋ ਜਿਹਾ ਹੋਣਾ ਜਿਹੜੀ ਆਪਣੀ ਕੀ ਕਹਿੰਦੇ ਫਿਓਂਸੇ ਦੀ ਕਮਾਈ ਖਾ ਰਿਹਾ, ਮੰਗੇਤਰ ਕਹਿ ਲਓ ਜੋ ਵੀ ਕਹਿ ਸਕਦੇ, ਉਹਦੀ ਕਮਾਈ ਖਾ ਰਿਹਾ ਹੈ, ਉਹ ਵੀ ਉਹਨਾਂ ਦੇ ਘਰ 'ਚ ਰਹਿ ਕੇ। ਇਹਨਾਂ ਦਾ ਮੈਨੂੰ ਲੱਗਦਾ ਰਿਵਾਜ ਹੀ ਹੈ, ਜਿਹੜੀ ਵਿਆਹੁੰਦੀ ਆ ਉਹ ਹੀ ਵਾਪਸ ਆ ਜਾਂਦੀ ਹੈ ਘਰ।
ਅੱਛਾ।
Very good.
Thank you, ਧੰਨਵਾਦ।
ਵੈਰੀ ਵੈਰੀ thank you, ਤੁਹਾਡਾ ਬਹੁਤ ਬਹੁਤ ਧੰਨਵਾਦ। ਸਹੀ ਹੈ ਨਾ?
ਤੇ ਮੇਰਾ ਗਿਫਟ?
ਤੁਹਾਡਾ ਗਿਫਟ ਆਈ
ਬਾਕੀ ਖੁਸ਼।
ਵਿਚਾਰੀ ਨੇ ਇੰਨੇ ਐਫਰਟਸ ਕੀਤੇ, ਬੰਦਿਆ ਥੋੜੀ ਸ਼ਰਮ ਕਰ ਲੈਂਦਾ। ਉਹਨਾਂ ਦੇ ਘਰ 'ਚ ਰਹਿ ਕੇ, ਉਹਨਾਂ ਦੇ ਲੰਗਰ ਪਾਣੀ ਖਾ ਕੇ, ਉਹਨਾਂ ਦੇ ਬੈੱਡ ਤੋੜ ਕੇ, ਹੈ ਬੈੱਡ ਤੋੜ ਕੇ ਮਤਲਬ ਉੱਥੇ ਹੀ ਸੌਂਦਾ ਹੋਣਾ ਮੇਰੇ ਹਿਸਾਬ ਨਾਲ। ਸਾਰਾ ਕੁਝ ਕਰਕੇ ਉਹਨਾਂ ਦੇ ਹੀ ਮਤਲਬ ਕਿ ਉਹਨਾਂ ਦੇ ਹੀ ਪੈਸਿਆਂ ਤੇ ਪਲਦਾ। ਕਮ ਸੇ ਕਮ ਦਸ ਰੁਪਏ ਦਾ ਕੋਈ, ਦਸ ਨਹੀਂ ਪੰਜਾਹ ਰੁਪਏ ਦਾ ਤਾਂ ਆਉਂਦਾ ਹੋਣਾ, ਪੰਜਾਹ ਰੁਪਏ ਦਾ ਕੋਈ ਗੁਲਾਬ ਦਾ ਫੁੱਲ ਹੀ ਲਿਆਂਦਾ ਉਹਨੂੰ, ਉਹਨੂੰ ਲੱਗਦਾ ਕਮ ਸੇ ਕਮ ਮੇਰੇ ਲਈ ਕੋਈ ਤਾਂ ਐਫਰਟਸ ਕਰ ਰਿਹਾ ਹੈ ਬੰਦਾ। ਪਰ ਨਹੀਂ, ਕੁਛ ਨਹੀਂ ਵਿਚਾਰੇ ਦਾ ਮੂੰਹ ਵੀ। ਇਹ ਉਹ ਲੋਕੀ ਹੈ ਜਿਹੜਾ ਕਰਦੇ ਆ ਦਿਖਾਵਾ। ਸੋ ਇਹਦੇ ਦਿਖਾਵੇ ਦੇ ਵਿੱਚ ਅਸੀਂ ਲਾਈਕ ਨਾ ਸਾਨੂੰ ਕੋਈ ਉੱਦਾਂ ਨਹੀਂ, ਚਲੋ ਵਲੋਗਿੰਗ ਠੀਕ ਹੈ, ਇਹਨਾਂ ਦਾ ਕੰਟੈਂਟ ਹੈ। ਚੱਕਰ ਪਤਾ ਕੀ ਹੈ, ਤੁਸੀਂ ਵਲੋਗਿੰਗ 'ਚ ਦਿਖਾਉਂਦੇ ਕੀ ਹੋ ਨਾ, ਮੇਨ ਚੀਜ਼ ਉਹ ਮੈਟਰ ਕਰਦੀ ਹੈ। ਹੁਣ ਇਹਨੂੰ ਸੋਨੂ ਕੌਰ ਨੂੰ ਦੇਖ ਕੇ ਜਾਂ ਮਹਿਕਪ੍ਰੀਤ ਨੂੰ ਦੇਖ ਕੇ ਕਿੰਨੇ ਕਿੰਨੀਆਂ ਕੁੜੀਆਂ ਦੇ ਦਿਮਾਗ 'ਚ ਇਹ ਚੀਜ਼ ਆਈ ਹੋਣੀ ਕਿ ਅਸੀਂ ਇੱਦਾਂ ਕਰ ਸਕਦੀਆਂ, ਅਗਰ ਕੋਈ ਸਾਨੂੰ ਰੋਕੇਗਾ ਆਪਾਂ ਇੱਦਾਂ ਕਰ ਸਕਦੇ, ਸਾਨੂੰ ਇਹਨਾਂ ਨੂੰ ਅਗਰ ਕੋਈ ਰੋਕ ਨਹੀਂ ਰਿਹਾ ਜਾਂ ਇਹਨਾਂ ਨੂੰ ਕਿਸੇ ਨੇ ਐਕਸੈਪਟ ਕਰ ਲਿਆ ਸਮਾਜ ਨੇ, ਤਾਂ ਸਾਨੂੰ ਵੀ ਕਰ ਲੈਣਾ ਹੈ, ਹਨਾ। ਤੇ ਇੱਦਾਂ ਇੱਕ ਗਲਤ ਮੈਸੇਜ ਜਾਂਦਾ ਹੈ ਤਾਂ।
अरे मुझे चक्कर आने लग गया अब।
ਪਹਿਲਾਂ ਮਿਸਿਜ ਨੇ ਰੋਟੀਆਂ ਪਕਾਈਆਂ, ਮੈਂ ਖਾਧੀ, ਮਾਤਾ ਨੇ ਖਾਧੀ। ਹੁਣ ਮਾਤਾ ਪਕਾਉਂਦੀ ਹੈ, ਹੁਣ ਮਿਸਿਜ ਖਾਂਦੀ ਹੈ। ਹੈ ਨਾ ਕਿੰਨਾ ਵਧੀਆ ਕੰਬੀਨੇਸ਼ਨ? ਦੇਖੋ।
ਕੰਬੀਨੇਸ਼ਨ ਤਾਂ ਭਰਾਵਾ ਬਹੁਤ ਵਧੀਆ ਏ। ਮਾਤਾ ਰੋਟੀਆਂ ਪਕਾਉਂਦੀ ਹੈ ਤਾਂ ਉਹ ਖਾਂਦੀ ਹੈ, ਉਹ ਪਕਾਉਂਦੀ ਹੈ ਤਾਂ ਤੂੰ ਤੂੰ ਖਾਣਾ, ਤੇਰੀ ਮਾਤਾ ਖਾਂਦੀ ਹੈ। ਪਰ ਤੂੰ ਕੋਈ ਇਹਦੇ ਵਿੱਚ ਤੇਰਾ ਕੀ ਰੋਲ ਹੈ, ਤੂੰ ਕੀ ਕਰਦਾ ਏ ਭਰਾਵਾ? ਕੱਲਾ ਕੈਮਰਾ ਲੈ ਕੇ ਜਨਾਨੀ ਦੇ ਉੱਪਰ ਮਾਰੀ ਜਾਂਦਾ ਏ। ਹੋਰ ਵੀ ਤੈਨੂੰ ਦੁਨੀਆ 'ਚ ਕੋਈ ਹੋਰ ਬਥੇਰੇ ਕੰਮ ਕਾਜ ਹੈ, ਉਹ ਕਰ ਲਿਆ ਕਰੋ। ਫਿਰ ਜਦੋਂ ਲੋਕੀ ਤੁਹਾਨੂੰ ਟਰੋਲ ਕਰਦੇ ਆ, ਫਿਰ ਕਹਿਣ ਸਾਨੂੰ ਲੋਕੀ ਟਰੋਲ ਕਰਦੇ, ਸਾਨੂੰ ਲੋਕੀ ਇੱਦਾਂ ਬੋਲਦੇ, ਅਸੀਂ ਕੀ ਗੰਦ ਦਿਖਾਉਂਦੇ ਹਾਂ, ਅਸੀਂ ਕੀ ਕਹਿੰਦੇ, ਅਸੀਂ ਤਾਂ ਦੇਸੀਪਨ ਦਿਖਾਉਂਦੇ ਹਾਂ। ਉਹ ਦੇਸੀਪਨ ਨੂੰ ਕੀ ਹੁਣ ਜਨਾਨੀ ਦੇ ਉੱਪਰ ਥੱਲੇ ਕੈਮਰਾ ਮਾਰ ਕੇ ਦੇਸੀਪਨ ਦਿਖਾਣਾ ਹੈ ਤੂੰ? ਐਡਾ ਮਤਲਬ ਟੁੱਚਾ ਇਨਸਾਨ ਨਹੀਂ ਮੈਂ ਜ਼ਿੰਦਗੀ 'ਚ ਦੇਖਿਆ। ਮੈਂ ਤਾਂ ਕਹਿੰਦੀ ਇਹ ਤਾਂ ਸਾਲਾ ਵੀ ਨਹੀਂ ਆਪਣੇ ਇਹ ਕੰਮੀ ਲਗਾਤਾ, ਉਹ ਵੀ ਇੱਦਾਂ ਦੀਆਂ ਰੀਲਸ ਪਾਉਂਦਾ, ਮੇਰੀ ਭੈਣ ਆ ਗਈ, ਮੇਰੀ ਭੈਣ ਚੱਲੀ ਹੈ, ਮੇਰੀ ਘਰ ਵਾਲੀ ਇਹ ਕਰ ਰਹੀ ਹੈ। ਸੇਮ ਇਹਨਾਂ ਵਾਲਾ ਹੀ ਹੈ ਉਹਨਾਂ ਦਾ ਵੀ ਹਾਲ। ਦੱਸ, ਉਹ ਰੋਟੀ ਖਾ ਰਹੀ ਹੁਣ ਤਾਂ ਮੂੰਹ 'ਚ ਉਹ ਮਤਲਬ ਕਿ ਕੈਮਰਾ ਠੂਸ ਰਿਹਾ ਉਹਦੇ। ਤੇਰਾ ਨਾ ਸੱਚੀ ਗੱਲ ਦੱਸਾਂ ਨਾ, YouTube ਨਾ ਅਲਾਊਡ ਨਹੀਂ ਕਰਦੀ, ਨਹੀਂ ਤਾਂ ਤੁਸੀਂ ਕਿਸੇ ਨੂੰ ਵੀ ਫਿਲਮਾਂ ਬਣਾ ਬਣਾ ਕੇ ਪਾਣ ਲੱਪੋ। ਤੁਹਾਡਾ ਤਾਂ ਨਾ ਮਤਲਬ ਇਹੋ ਜਿਹਾ ਹਾਲ ਹੋਇਆ ਪਿਆ ਹੈ। ਚੱਲ
निकल, अरे निकल।
ਮੈਨੂੰ ਲੱਗਦਾ ਸ਼ਾਇਦ ਮੈਂ ਬਾਹਰ ਰੋਟੀ ਖਾਵਾਂ, ਸ਼ਾਇਦ ਮੰਗਵਾਵਾਂ, ਕਿਉਂਕਿ ਗਾਇਜ਼ ਜਿੰਨਾ ਟਾਈਮ ਰਸੋਈ ਦਾ ਸਮਾਨ ਨਹੀਂ ਆਉਂਦਾ ਨਾ, ਉਹਨਾਂ ਟਾਈਮ ਮੈਂ ਆਪਣਾ ਕੁਝ ਨਹੀਂ ਕਰ ਸਕਦੀ, ਯਾਨੀ ਕਿ ਖਾਣ ਦਾ ਸਮਾਨ ਮੈਂ ਇਹ ਸੋਚ।
ਨਾ ਜਦੋਂ ਘਰੋਂ ਆਈ ਸੀਗੀ ਤਾਂ ਇੰਡਕਸ਼ਨ ਤਾਂ ਇੱਕ ਲਿਆ ਸਕਦੀ ਸੀ, ਉਹ ਬਿਜਲੀ ਨਾਲ ਹੀ ਚੱਲਦਾ ਏ, ਉਹਦੇ ਵਾਸਤੇ ਕਿਹੜਾ ਸਿਲੰਡਰ ਲਾਉਣ ਦੀ ਜ਼ਰੂਰਤ ਹੁੰਦੀ ਹੈ। ਇਹਦਾ ਮਤਲਬ ਤੂੰ ਘਰੋਂ ਭੱਜ ਕੇ ਆਈ ਆ ਤਾਂ ਨਾ ਆਂਦੇ ਹੋਏ ਤੇਰੀ ਮਾਂ ਨੇ ਉਹਦੇ ਕੜਾਹੀ ਲਿਆਂਦੀ, ਤੂੰ ਸੱਚ ਤੂੰ ਕੜਾਹੀ 'ਚ ਚਾਹ ਬਣਾਉਂਦੀ। ਮਤਲਬ ਜਦੋਂ ਘਰੋਂ ਆਈ ਸੀਗੀ ਤਾਂ ਤੇਰੇ ਕੋਲ ਚਾਰ ਭਾਂਡੇ, ਇੱਕ ਕੀ ਕਹਿੰਦੇ ਕੋਲੀ, ਚਾਰ ਭਾਂਡੇ ਤੇ ਕੀ ਕਹਿੰਦੇ ਗਲਾਸ ਹਨਾ, ਛੋਟਾ ਜਿਹਾ ਪੈਨ, ਇੰਨਾ ਕੁ ਤਾਂ ਕਮ ਸੇ ਕਮ ਦਹੇ ਦਾਜ ਦੇ ਵਿੱਚ ਲਿਆਂਦੇ ਆਪਣੇ ਮਾਂ ਪਿਓ ਦੇ ਕੋਲ, ਇੰਨਾ ਉਹਨਾਂ ਨੂੰ ਗੱਡੀਆਂ ਗੁੱਡੀਆਂ ਦੇ ਕੇ ਆਈ ਆ ਤੂੰ।
ਇੰਨਾ ਕੁ ਟਾਈਮ ਮੈਂ ਬਾਹਰੋਂ ਖਾਊਂਗੀ। ਤਾਂ ਉਹਦੇ ਲਈ ਮੈਂ ਮਤਲਬ ਕਿ ਪਿੰਡੋਂ ਸਮਾਨ ਮੰਗਵਾਉਣਾ ਆ ਆਪਣਾ ਰਸੋਈ ਦਾ ਸਾਰਾ। ਤਾਂ ਆਪਣਾ ਜਿੱਦਾਂ ਕਿ ਬਣਾਉਣ ਲਈ ਸਬਜ਼ੀ ਵਗੈਰਾ, ਰੋਟੀ ਹੈ ਨਾ ਹੋ ਗਿਆ, ਉਹ ਸਮਾਨ ਸਬਜ਼ੀ ਵਗੈਰਾ ਲੈਣ ਲਈ ਮੈਂ ਬਾਹਰ ਜਾ ਸਕਦੀ ਹਾਂ, ਅਦਰਵਾਈਜ਼ ਆਪਣਾ ਇੱਥੇ ਹੀ ਖਾਊਂਗੀ। ਤਾਂ ਬਾਹਰ ਦਾ ਖਾਣਾ ਮੈਨੂੰ ਲੱਗਦਾ ਕਿ ਜ਼ਿਆਦਾ ਟਾਈਮ।
ਬਾਕੀ ਇਹ ਸਾਰੀ ਚੀਜ਼ਾਂ ਛੱਡੋ, ਇੱਕ ਚ ਹੀ ਚੀਜ਼ ਦੇਖੋ ਕਿੱਡੀ ਸਿਆਣੀ ਬਣ ਕੇ ਬੋਲ ਰਹੀ, ਪਤਾ ਕਿਆ ਹੈ, ਬਾਹਰਲਾ ਖਾਣਾ ਨਾ ਮੈਂ ਜ਼ਿਆਦਾ ਨਹੀਂ ਖਾ ਸਕਦੀ, ਮੈਂ ਇੱਦਾਂ ਮੈਂ ਉੱਦਾਂ। ਵੀ ਜਦ ਤੈਨੂੰ ਪਤਾ ਸੀਗਾ ਨਹੀਂ ਖਾ ਸਕਦੀ ਤਾਂ ਆਪਣੀ ਮਾਂ ਕੋਲੋਂ ਦੋ ਚਾਰ ਕਿੰਨੇ ਕੁ ਦਾ ਇੰਡਕਸ਼ਨ ਦਾ, ਅਗਰ ਘੱਟ ਤੋਂ ਘੱਟ ਰੇਂਜ ਦੇ ਵਿੱਚ ਲੈਣਾ ਹੋਵੇ ਨਾ ਤਾਂ ਮੇਰੇ ਹਿਸਾਬ ਪੰਦਰਾਂ ਤੇਰਾਂ ਚੌਦਾਂ ਸੌ ਪੰਦਰਾਂ ਸੌ ਦੇ ਵਿੱਚ ਆਰਾਮ ਨਾਲ ਇੰਡਕਸ਼ਨ ਆ ਜਾਂਦਾ। ਇੰਨੇ ਕੁ ਤਾਂ ਕਮਾ ਹੀ ਲੈਂਦੀ ਹੈ YouTube ਤੋਂ।
ਤੇ ਵੈਸੇ ਵੀ ਖਰਚਾ ਵੀ ਬਹੁਤ ਆ ਵੀ ਬਾਹਰੋਂ ਡੇਲੀ ਡੇਲੀ।
ਹਾਏ ਵਿਚਾਰੀ ਖਰਚੇ ਤੋਂ ਤੰਗ ਆ ਗਈ। ਸਹੀ ਗੱਲ ਹੈ, ਮੈਂ ਨਾ ਬੰਦਾ ਕਮਾਉਂਦਾ ਹੋਵੇ ਨਾ। ਕਮਲੀਏ, ਤੂੰ ਪਹਿਲਾਂ ਵੀ ਉਹੀ ਗਲਤੀ ਕੀਤੀ ਸੀ, ਪੋਡਕਾਸਟ ਕਰਨ ਕੀਤਾ ਉਦੋਂ ਬੜੀ ਬੋਲਦੀ ਸੀ ਲੋਕਾਂ ਨੂੰ ਕਿ ਮੈਂ ਗਲਤੀ ਕਰੀ ਕੁੜੀਏ, ਤੁਸੀਂ ਨਾ ਗਲਤੀ ਕਰੀ। ਆ ਭਾਈ ਅਠਾਰਾਂ ਦੀ ਹੋਈ ਨਹੀਂ, ਮਗਰੋਂ ਫੇਰ ਦੌੜ ਗਈ।
ਭੁਜੀਏ ਦਾ ਬਹੁਤ ਜੰਮੀ ਸੀਗਾ। ਸੋ ਗਾਇਜ਼, ਪਿੰਡ ਤੋਂ ਬਾਹਰ ਰਹਿਣਾ ਹਨਾ ਇੱਕ ਵਾਰੀ ਥੋੜ੍ਹਾ ਜਿਹਾ ਔਖਾ ਹੋਊਗਾ, ਯਾਨੀ ਕਿ ਬਾਅਦ ਦੇ ਵਿੱਚ।
ਜੇ ਤੇਰੀ ਚੀਕਾਂ ਨਿਕਲ ਗਈਆਂ, ਮਹਿੰਗਾਈ ਪਤਾ ਇੱਥੇ ਕਿੰਨੀ ਹੈ? ਸਾਰੇ ਪਾਸੇ ਵੈਸੇ ਬਹੁਤ ਹੈ, ਬਟ ਇੱਧਰ ਕੁਝ ਜ਼ਿਆਦਾ ਹੈ। ਮੈਂ ਆਪਣੇ ਮਾਈਂਡ ਦੀ ਗੱਲ ਕਰਨੀ ਹੈ। ਮੈਂ ਜਿੱਦਾਂ ਆਪਾਂ ਇੱਥੇ ਰਹਿੰਦੇ ਆ ਨਾ, ਜਿੱਥੇ ਤੱਕ ਮੇਰਾ ਦਿਮਾਗ ਕਹਿੰਦਾ ਨਾ, ਇਹ ਨਹੀਂ ਹੁਣ ਇੱਥੋਂ ਵਾਪਸ ਜਾਂਦੀ। ਹਾਂ, ਇਹ ਮੁੰਡੇ ਦਾ ਨਹੀਂ ਪਤਾ ਕਿ ਮੁੰਡੇ ਨਾਲ ਕਿੰਨਾ ਟਾਈਮ ਇਹ ਰਹਿੰਦੀ ਨਾ ਰਹਿੰਦੀ। ਮੈਨੂੰ ਨੜਿੰਨਵੇਂ ਪਰਸੈਂਟ ਮੈਨੂੰ ਇਦਾਂ ਲੱਗਦਾ ਹੈ ਕਿ ਇਹਨਾਂ ਦੀ ਭਾਵੇਂ ਟੁੱਟ ਜੂਗੀ ਮਹੀਨੇ 'ਚ, ਪੰਦਰਾਂ ਦਿਨ 'ਚ, ਵੀਹ ਦਿਨ 'ਚ, ਪਰ ਜਿਸ ਦਿਨ ਇਹਨੇ ਕਿਤੇ ਜੋਬ ਜੁਆਇਨ ਕਰ ਲਈ ਨਾ, ਬਸ ਉਸ ਤੋਂ ਬਾਅਦ ਸਮਝ ਲਓ ਇਹ ਬਸ ਤੋਤਾ ਪਿੰਜਰੇ ਤੋਂ ਭੱਜ ਗਿਆ। ਇੱਕ ਸੌ ਇੱਕ ਪਰਸੈਂਟ ਮੈਨੂੰ ਇਹ ਚੀਜ਼ ਲੱਗਦੀ ਹੈ, ਕਿਉਂਕਿ ਜਦੋਂ ਇਹਦੇ ਲਿੰਕ ਬਣ ਗਏ ਨਾ ਇੱਧਰ ਉੱਧਰ, ਮਤਲਬ ਜਦੋਂ ਇਹਨੇ ਜੋਬ ਓਬਵੀਅਸਲੀ ਹੁਣ ਬਾਹਰ ਆਈ ਹੈ ਤਾਂ ਜੋਬ ਤਾਂ ਕਰੂਗੀ, ਇਹ ਤਾਂ ਹੈ ਨਹੀਂ ਕਿ ਬਿਨਾਂ ਜੋਬ ਤੋਂ ਹੀ ਰਹਿਣਗੇ, ਹਨਾ। ਜੋਬ ਤਾਂ ਇਹਨੂੰ ਕਰਨੀ ਪੈਣੀ ਹੈ, ਈਜ਼ੀਲੀ ਇੱਥੇ ਮਿਲ ਵੀ ਜਾਣੀ ਨਾ ਜੋਬ ਤੇ ਦੋਨੋਂ ਜਣੇ ਸਰਵਾਈਵ ਕਰ ਨਹੀਂ ਸਕਦੇ। ਚਲੋ ਈਜ਼ੀਲੀ ਮਿਲ ਜਾਂਦੀ ਹੈ ਥੋੜੀ ਇੱਥੇ ਜੋਬ, ਮਤਲਬ ਦਸ ਬਾਰਾਂ ਪੰਦਰਾਂ ਹਜ਼ਾਰ ਤੱਕ ਆਰਾਮ ਨਾਲ ਮਿਲ ਜਾਣੀ ਹੈ, ਦਸ ਹਜ਼ਾਰ ਤੱਕ ਕਿਤੇ ਨਹੀਂ ਗਿਆ। ਤੇ ਬਾਕੀ ਤੁਹਾਨੂੰ ਮੈਂ ਕੀ ਦੱਸਾਂ, ਅਗਰ ਮੈਂ ਕੁਝ ਸ਼ਾਰਟ ਵਰਡ ਚ ਕਵਾਂ ਤਾਂ ਸੁੱਖ ਰਤੀਏ ਦੀ ਸਹੇਲੀ ਦੇਖੀ ਆਇਓ ਤੁਸੀਂ, ਇਦਾਂ ਹੀ ਸੀਨ ਬਣਨਾ ਹੈ ਔਰ ਦੇਖੋ ਬਣ ਕੇ ਹੀ ਰਹਿਣਾ ਹੈ, ਕਿਉਂਕਿ ਇਹਦੀ ਤਾਂ ਵੈਸੇ ਹੀ ਹਵਾ ਬਹੁਤ ਖਰਾਬ ਹੈ।
मैं तो थक गई भैया।
ਤੱਕ ਲਗਾਣਾ, ਕਿਉਂਕਿ ਇਹ ਇਹਦਾ ਤੀ- ਪੰਜਵਾਂ ਛੇਵਾਂ ਦਿਨ ਹੈ, ਮੈਨੂੰ ਲੱਗਦਾ ਨਹੀਂ ਆਪ ਆਪਣਾ ਉਹਦੀਆਂ ਹੁਣੇ ਹੀ ਚੀਕਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜਦੋਂ ਤੁਹਾਡੇ ਕੋਲ ਕੁਛ ਨਾ ਹੋਵੇ ਹਨਾ, ਤੁਸੀਂ ਇੱਕ ਬਗਾਨੇ ਸ਼ਹਿਰ ਦੇ ਵਿੱਚ ਆਏ ਹੋ, ਇੱਕ ਇੱਕ ਚੀਜ਼ ਤੁਸੀਂ ਖਰੀਦਣੀ ਹੈ, ਕਿ ਘਰ ਦੇ ਵਿੱਚ ਤਾਂ ਹੁੰਦਾ ਹੀ ਹੈ, ਹੌਲੀ ਹੌਲੀ ਜੁੜ ਜਾਂਦਾ ਸਾਰਾ ਕੁਝ, ਲੇਕਿਨ ਬਾਹਰ ਰੈਂਟ ਤੇ ਆਉਣਾ, ਮੈਨੂੰ ਤਾਂ ਸਭ ਤੋਂ ਜ਼ਿਆਦਾ ਇਹ ਹੈਰਾਨੀ ਹੋ ਰਹੀ ਕਿ ਇਹ ਜਦੋਂ ਆਈ ਹੈ ਤੇ ਇਹਦੀ ਪਿੰਦਰ ਨੇ ਦਿੱਤਾ ਨਹੀਂ ਇਹਨੂੰ ਸਮਾਨ, ਮਾੜਾ ਮੋਟਾ ਤਾਂ ਕਮਲੀਏ ਪਾ ਦਿੰਦੀ, ਗੱਡੀ ਤੁਹਾਨੂੰ ਪਾ ਕੇ ਦਿੱਤੀ, ਕੰਮ ਤੁਹਾਡੀ ਕੁੜੀ ਨੇ ਕਰਾਤਾ ਹੈ, ਸਤਿਗੁਰੂ ਚਾਹਲ ਕੋਲੋਂ ਪੈਸੇ ਲੈ ਕੇ ਤੇਰੇ ਖਾਤੇ 'ਚ ਪਾਤੇ, ਕਮ ਸੇ ਕਮ ਦੋ ਤਿੰਨ ਹਜ਼ਾਰ ਦਾ ਉਹਨੂੰ ਸਮਾਨ ਹੀ ਲੈ ਕੇ ਦਿੰਦੀ, ਕਿੰਨੇ ਕੁ ਦਾ ਸਮਾਨ ਆਉਣਾ ਸੀਗਾ, ਦੋ ਚਾਰ ਨਿੱਕੇ ਥਾਲੀਆਂ ਕਟੋਰੀਆਂ ਭਾਂਡੇ। ਉੱਥੇ ਨਾ ਮੈਂ ਕਿਹਦਾ ਵਲੋਗ ਦੇਖਿਆ, ਉਹ ਜਿੱਦਾਂ ਰੋਟੀ ਆਈ ਨਾ ਬਾਹਰੋਂ, ਪਰਾਂਠੇ ਆਏ, ਤਾਂ ਉਹ ਨਾ ਕਾਗਜ਼ ਦੇ ਉੱਪਰ ਹੀ ਰੱਖ ਕੇ ਖਾ ਰਹੇ ਸੀਗੇ। ਇਹ ਹਾਲ ਹੈ। ਹੁਣ ਕੀ ਕਵੇ ਇਹੋ ਜਿਹੇ ਬੰਦੇ ਨੂੰ, ਕੀ ਇਹ ਮੈਸੇਜ ਦੇ ਰਹੀ ਹੈ ਵਲੋਗਾਂ ਦੇ ਰਸਤੇ? ਕੁਛ ਵੀ ਨਹੀਂ। ਭੱਜੋ, ਵਿਆਹ ਕਰਾਓ। ਹੁਣ ਇਹਦੀ ਰੱਬ ਜਾਣੇ।
ਕੀ ਹੋਊਗਾ। ਸੋ ਹਾਂਜੀ, ਇਸ ਨਾਲ ਕਰਦੀ ਮੈਂ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Bye bye guys, take care, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। ਤੇ ਦੀਵਾਲੀ ਦੀਆਂ ਲੜੀਆਂ ਛੜੀਆਂ ਲਗਾ ਲਈਆਂ ਫਿਰ ਸਾਰਿਆਂ ਨੇ, ਸ਼ਾਪਿੰਗ ਸ਼ੋਪਿੰਗ ਕਰੋ, ਵਧੀਆ ਇੰਜੋਏ ਕਰਿਆ ਕਰੋ। ਜਿਹੜੇ ਬਿਮਾਰ ਸ਼ਾਰ ਵੀ ਘਰਾਂ 'ਚ ਬੈਠੇ ਪਏ, ਥੋੜੇ ਬਹੁਤੇ ਹੈਲਥ ਇਸ਼ੂ ਚੱਲਦੇ ਰਹਿੰਦੇ ਆ, ਲੇਕਿਨ ਫੈਸਟੀਵਲ ਜ਼ਰੂਰ ਇੰਜੋਏ ਕਰੋ ਆਪਣੀ ਫੈਮਿਲੀ ਦੇ ਨਾਲ। ਥੋੜੀ ਜਿਹੀ ਸਪੀਚ ਦੇ ਦਿੰਦੇ ਆ, ਕਿਉਂਕਿ ਹੁੰਦੇ ਆ ਕਈ ਜਿਹੜੇ ਕਮਰੇ 'ਚ ਰਹਿਣਾ ਪਸੰਦ ਕਰਦੇ। ਨਹੀਂ, ਕਮਰੇ 'ਚ ਨਾ, ਮਾਰਕੀਟ ਸ਼ਾਮ ਨੂੰ ਗੇੜਾ ਮਾਰਿਆ ਕਰੋ। ਜਿੱਦਾਂ ਹੁਣ ਮੈਂ ਇੱਥੇ ਵੀਡੀਓ ਬਣਾਉਣ ਤੋਂ ਬਾਅਦ ਇੰਨਾ ਟਾਈਮ ਕਿੰਨਾ ਹੋਇਆ, ਵੱਜ ਗਿਆ ਸੱਤ, ਤੇ ਹੁਣ ਮੈਂ ਬਸ ਵੀਡੀਓ ਮੇਰਾ ਹੋ ਗਿਆ ਖਤਮ ਤੇ ਵੀਡੀਓ ਨੂੰ ਹੁਣ ਮੈਂ ਕਰਨਾ ਬੰਦ। ਫਿਰ ਮੈਂ ਜਾਣਾ ਏ, ਫਿਰ ਮੈਂ ਘੁੰਮ ਫਿਰ ਕੇ ਆਣਾ ਹੈ, ਕਿਉਂਕਿ ਮੈਂ ਲਾਈਫ ਨੂੰ ਇੰਜੋਏ ਕਰਦੀ ਹੁੰਦੀ ਹਾਂ। ਕਿ ਚੱਕਰ ਪਤਾ ਕੀ ਹੁੰਦਾ, ਜਦੋਂ ਤੁਸੀਂ ਨਾ ਇੱਕ ਕਮਰੇ 'ਚ ਬੰਦ ਰਹਿੰਦੇ ਹੋ, ਜੇ ਤੁਸੀਂ ਬਾਹਰ ਨਹੀਂ ਨਿਕਲਦੇ, ਤੁਹਾਡਾ ਨਾ ਕਿਤੇ ਨਾ ਕਿਤੇ ਨਾ ਤੁਹਾਡਾ ਧਿਆਨ ਨਾ ਹਮੇਸ਼ਾ ਨੈਗੇਟਿਵ ਚੀਜ਼ਾਂ ਦੇ ਵਾਲੀ ਸਾਈਡ ਰਹਿੰਦਾ। ਬਾਹਰ ਨਿਕਲੋ ਯਾਰ, ਦੇਖੋ ਦੁਕਾਨਾਂ ਕਿਵੇਂ ਡੈਕੋਰੇਟ ਹੋਈਆਂ, ਸਾਡੇ ਵਰਗੇ ਲੋਕੀ ਰੌਣਕਾਂ ਲਾਣਗੇ ਬਾਹਰ ਜਾ ਕੇ। ਹੋ ਜੇ ਸਾਰੇ ਘਰਾਂ 'ਚ ਬਹਿ ਗਏ ਤੇ ਫਿਰ ਬਾਜ਼ਾਰਾਂ 'ਚ ਕਿਵੇਂ ਰੌਣਕਾਂ ਲੱਗਣਗੀਆਂ? ਫਿਰ ਕਹਿਣ ਬਾਜ਼ਾਰ ਸੁੰਨੇ, ਬਾਜ਼ਾਰ ਸੁੰਨੇ। ਸੋ ਬਾਜ਼ਾਰ ਨਾ ਸੁੰਨੇ ਕਰੋ, ਘੁੰਮੋ ਫਿਰੋ, ਆਪਣੀ ਫੈਮਿਲੀ ਦੇ ਨਾਲ ਜਾਓ, ਆਪਣੇ ਘਰ 'ਚ ਬੱਚੇ ਆ, ਬੱਚਿਆਂ ਨੂੰ ਨਾਲ ਲੈ ਕੇ ਜਾਓ, ਦਿਖਾਓ ਉਹਨਾਂ ਨੂੰ, ਆਪਣੇ ਫੈਸਟੀਵਲ ਦਿਖਾਓ ਬੱਚਿਆਂ ਨੂੰ ਕਿ ਆਹ ਫੈਸਟੀਵਲ ਹੈ, ਇਹਦੇ 'ਚ ਇਵੇਂ ਹੁੰਦਾ, ਇਹਦੇ 'ਚ ਇਵੇਂ ਹੁੰਦਾ ਹੈ। ਸੋ ਬਹੁਤਾ ਨਹੀਂ ਮੈਂ ਗਿਆਨ ਦੇਣਾ। ਤੇ ਕਿਤੇ ਨਾ ਕਿਤੇ ਅਸੀਂ ਆਪਣੀ ਲਾਈਫ ਨੂੰ ਨਾ ਬੜਾ ਕੱਸ ਕੇ, ਕਈ ਲੋਕੀ ਕੰਮ ਦਾ ਇੰਨਾ ਸਟ੍ਰੈਸ ਲੈ ਲੈਂਦੇ ਆ, ਉਹ ਇਹ ਚੀਜ਼ਾਂ ਨਾ ਜ਼ਿਆਦਾ ਹੀ ਆਪਣੇ ਤੇ ਹਾਵੀ ਕਰ ਲੈਂਦੇ, ਉਹਨਾਂ ਨੂੰ ਨਹੀਂ ਚੰਗਾ ਲੱਗਦਾ ਬਾਹਰ ਨਿਕਲਣਾ। ਸੋ ਬਾਹਰ ਨਿਕਲਿਆ ਕਰੋ। ਤਾਂ ਹੀ ਤਾਂ ਫਿਰ ਕਹਿੰਦੇ ਪਹਿਲੇ ਵਰਗੀਆਂ ਰੌਣਕਾਂ ਨਹੀਂ ਰਹੀਆਂ। ਪਹਿਲੇ ਵਰਗੀਆਂ ਰੌਣਕਾਂ ਤਾਂ ਤਾਂ ਹੋਣਗੀਆਂ ਨਾ ਜੇ ਤੁਸੀਂ ਘਰੋਂ ਨਿਕਲੋਗੇ। ਨਿਕਲੋ ਘਰੋਂ, ਸੋਹਣੇ ਸੋਹਣੇ ਕੱਪੜੇ ਪਾਓ, ਨਵੇਂ ਨਵੇਂ ਕੱਪੜੇ ਪਾਓ। ਲਾਈਫ ਯਾਰ ਬਹੁਤ ਛੋਟੀ ਹੈ, ਪਤਾ ਨਹੀਂ ਕੱਲ ਨੂੰ ਕੀ ਹੋ ਜਾਣਾ ਹੈ। ਆਪਣੇ ਸੋਹਣੇ ਸੋਹਣੇ ਕੱਪੜੇ ਪਾਓ, ਵਧੀਆ ਵਧੀਆ ਐਨ ਤਿਆਰ ਹੋਵੋ ਤੇ ਘੁੰਮੋ ਫਿਰੋ, ਇੰਜੋਏ ਕਰੋ। ਦੇਖੋ ਖੁਸ਼ ਰਹੋਗੇ, ਪੋਜ਼ਿਟਿਵਿਟੀ ਆਊਗੀ ਤੇ ਘਰ ਦੇ ਵਿੱਚ ਵੀ ਪੋਜ਼ਿਟਿਵਿਟੀ ਰਹੂਗੀ ਤੇ ਤੁਸੀਂ ਵੀ ਤੰਦਰੁਸਤ ਰਹੋਗੇ। ਸੋ ਜਦੋਂ ਪੋਜ਼ਿਟਿਵਿਟੀ ਹੁੰਦੀ ਹੈ ਤੇ ਹਰ ਚੀਜ਼ ਬੜੀ ਅੱਛੀ ਲੱਗਦੀ ਹੈ। ਸੋ ਜਿੰਨੇ ਵੀ ਮੈਨੂੰ ਦੇਖਦੇ ਹੈ, ਇੰਡੀਆ ਦੇ ਵਿੱਚ ਰਹਿ ਰਹੇ ਹੈ, ਫੈਸਟੀਵਲ ਸੀਜ਼ਨ ਹੈ, ਤੁਹਾਨੂੰ ਪਤਾ ਹੈ ਦੁਕਾਨਾਂ ਸਜੀਆਂ ਹੋਈਆਂ ਹੈ, ਮਾਰਕੀਟ ਸਜੀ ਹੋਈ, ਗਲੀਆਂ ਸਜੀਆਂ ਹੋਈਆਂ, ਲੋਕਾਂ ਨੇ ਆਪਣੇ ਘਰ ਸਜਾਏ ਹੋਏ ਹੈ, ਅਸੀਂ ਵੀ ਸਜਾਏ ਹੋਏ ਆ, ਸਭ ਨੇ ਸਜਾਏ ਹੋਏ ਹੈ। ਸੋ ਘਰੋਂ ਨਿਕਲੋ, ਘੁੰਮੋ ਫਿਰੋ, ਆਪਦੇ ਬੱਚਿਆਂ ਨੂੰ ਲੈ ਕੇ ਜਾਓ, ਬਜ਼ੁਰਗਾਂ ਨੂੰ ਲੈ ਕੇ ਜਾਓ, ਸਭ ਮਿਲ ਕੇ ਇੰਜੋਏ ਕਰੋ। Bye bye.